ਵਾਹਿਗੁਰੂ ਸਾਹਿਬ ਜੀ।
ਸਾਹਿਬ ਜੀ।
ਦੋਹਰਾ। ਸ੍ਰੀ ਗੁਰ ਪਗ ਗਿਰੇ ਓਟ ਮਮ, ਛੋਡੋ ਕਬਹੂ ਨਾ ਭੂਲ। ਬਿਗਨ ਜੇ ਪਵਨ ਸਮਾਨ ਹੈ, ਤਾਕੋ ਡਰ ਨਹਿ ਮੂਲ।
ਹੁਣ ਕਵੀ ਰਾਜ ਭਾਈ ਸੰਤੋਖ ਸਿੰਘ ਜੀ ਅਗਲਾ ਅਧਿਆਇ ਆਰੰਭ ਕਰਨ ਤੋਂ ਪਹਿਲਾਂ ਮੰਗਲ ਉਚਾਰਨ ਕਰਦੇ ਹਨ ਧੰਨ ਗੁਰੂ ਨਾਨਕ ਸਾਹਿਬ ਜੀਆਂ ਦੇ ਚਰਨਾਂ ਦਾ। ਕਵੀ ਜੀ ਲਿਖਦੇ ਹਨ, ਸ਼੍ਰੋਮਣੀ ਸਤਿਗੁਰੂ ਜੀ ਦੇ ਜੋ ਚਰਨ ਕਮਲ ਹਨ ਉਹ ਪਹਾੜ ਦੀ ਨਿਆਈ ਹਨ, ਤੇ ਮੈਂ ਕਦੇ ਵੀ ਆਪਣੇ ਮਨ ਦੇ ਵਿੱਚ ਭੁੱਲ ਕਰਕੇ ਉਹਨਾਂ ਦੇ ਪਹਾੜ ਰੂਪੀ ਆਸਰੇ ਨੂੰ ਛੱਡਾਂਗਾ ਨਹੀਂ, ਕਿਉਂਕਿ ਉਹਨਾਂ ਦੇ ਚਰਨ ਕਮਲ ਹੀ ਮੇਰਾ ਆਸਰਾ ਹਨ। ਜਿਵੇਂ ਪਹਾੜ ਜਿਹੜੇ ਹਨ ਇਹ ਹਵਾਵਾਂ ਦੇ ਵੇਗ ਨੂੰ ਰੋਕਦੇ ਹਨ, ਪਹਾੜਾਂ ਦੀ ਸ਼ਰਨ ਵਿੱਚ ਜਾ ਕਰਕੇ ਤੇ ਹਵਾਵਾਂ ਦਾ, ਤੂਫਾਨਾਂ ਦਾ ਡਰ ਨਹੀਂ ਰਹਿੰਦਾ ਹੈ। ਇਸੇ ਤਰ੍ਹਾਂ ਕਵੀ ਜੀ ਲਿਖਦੇ ਨੇ, ਬਿਘਨ ਜੇ ਪਵਨ ਸਮਾਨ ਹੈ, ਜਿਹੜੇ ਵਿਘਨ ਹਨ, ਰੁਕਾਵਟਾਂ ਹਨ, ਦੁੱਖ ਹਨ, ਇਹ ਹਵਾ ਦੀ ਨਿਆਈ ਹਨ। ਤੇ ਜਦੋਂ ਪਰਬਤ ਦਾ ਓਹਲਾ ਹੋਵੇ ਤੇ ਹਵਾਵਾਂ ਦਾ ਡਰ ਨਹੀਂ ਹੁੰਦਾ। ਇਸੇ ਪ੍ਰਕਾਰ ਸਤਿਗੁਰੂ ਗਰੀਬ ਨਵਾਜ ਦੇ ਹੁੰਦਿਆਂ ਸਾਨੂੰ ਕਿਸੇ ਵੀ ਪ੍ਰਕਾਰ ਦੇ ਵਿਘਨਾਂ ਦਾ, ਕਿਸੇ ਵੀ ਪ੍ਰਕਾਰ ਦੇ ਦੁੱਖਾਂ ਦਾ ਕੋਈ ਡਰ ਨਹੀਂ ਹੈ, ਇਹਨਾਂ ਦਾ ਕਿਸੇ ਦਾ ਕੋਈ ਡਰ ਆਦਿਕ ਨਹੀਂ ਹੈ। ਇਸ ਕਰਕੇ ਮੈਂ ਸਤਿਗੁਰੂ ਜੀ ਦੇ ਚਰਨਾਂ ਦਾ ਸਦਾ ਆਸਰਾ ਤੱਕਦਾ ਹਾਂ, ਕਦੇ ਵੀ ਭੁੱਲ ਕਰਕੇ ਸਤਿਗੁਰੂ ਜੀ ਦੇ ਚਰਨਾਂ ਨੂੰ ਛੱਡਾਂਗਾ ਨਹੀਂ। ਇਹ ਜਿਹੜਾ ਇਹੀ ਸਿਧਾਂਤ ਹੈ, ਇਹ ਧੰਨ ਗੁਰੂ ਗ੍ਰੰਥ ਸਾਹਿਬ ਜੀਆਂ ਦੀ ਬਾਣੀ ਦੇ ਵਿੱਚ ਵੀ ਆਉਂਦਾ ਹੈ। ਸਾਹਿਬ ਲਿਖਦੇ ਨੇ, ਤੂੰ ਪਰਬਤ ਮੇਰਾ ਓਹਲਾ, ਕਿ ਤੂੰ ਪਰਬਤ ਦੇ ਵਾਂਗ ਦ੍ਰਿੜ ਹੋ ਕਰਕੇ, ਵਿਸ਼ਾਲ ਰੂਪ ਹੋ ਕਰਕੇ ਸਾਡੀ ਪਤ ਰੱਖਣ ਵਾਲਾ ਹੈ, ਸਾਡੀ ਰੱਖਿਆ ਕਰਨ ਵਾਲਾ ਹੈ। ਹੁਣ ਇਸ ਤੋਂ ਅੱਗੇ ਜਿਵੇਂ ਹੁਣ ਕਵੀ ਜੀ ਅਗਲਾ ਅਧਿਆਇ ਉਚਾਰਨ ਕਰਦੇ ਹਨ, ਜਿਵੇਂ ਭਾਈ ਬਾਲਾ ਸੰਧੂ ਜੀ katha ਉਚਾਰਨ ਕਰਦੇ ਹਨ, ਮਨੋਬਿਰਤੀਆਂ ਇਕਾਗਰ ਕਰਕੇ ਸਰਵਣ ਕਰੀਏ ਜੀ।
ਸ੍ਰੀ ਬਾਲਾ ਸੁੰਦਰ ਵਾਚ ਚੌਪਈ। ਕਹੇ ਬਾਲਾ ਸ੍ਰੀ ਅੰਗਦ ਸੁਨੀਐ, ਗੁਰ ਇਤਿਹਾਸ ਸਰਬ ਸੁਖ ਸੁਭ ਗੁਨੀਐ।
ਭਾਈ ਬਾਲਾ ਸੰਧੂ ਜੀ ਕਥਨ ਕਰ ਰਹੇ ਹਨ, ਕਹਿੰਦੇ ਸਤਿਗੁਰੂ ਸ੍ਰੀ ਗੁਰੂ ਅੰਗਦ ਦੇਵ ਜੀ, ਤੁਸੀਂ ਧੰਨ ਗੁਰੂ ਨਾਨਕ ਸਾਹਿਬ ਜੀਆਂ ਦੀ ਜਿਹੜੀ ਸਰਬ ਸ਼ੁਭ ਗੁਣਾਂ ਵਾਲੀ katha ਹੈ, ਇਸ ਨੂੰ ਸਰਵਣ ਕਰਨਾ ਕਰੋ, ਧਿਆਨ ਦੇ ਨਾਲ ਸੁਣੋ।
ਨਾਰਦ ਸੋ ਮਿਲੇ ਕਰ ਤਿਹ ਕਾਲਾ, ਆਗੇ ਗਵਨ ਦੀਨ ਦਿਆਲਾ।
ਹੁਣ ਸਤਿਗੁਰੂ ਗਰੀਬ ਨਵਾਜ ਨੇ ਨਾਰਦ ਮੁਨੀ ਨੂੰ ਮਿਲ ਕਰਕੇ ਨਾਰਦ ਮੁਨੀ ਨੂੰ ਦੇਵ ਰਿਸ਼ੀ ਦਾ ਖਿਤਾਬ ਦੇ ਕਰਕੇ ਤੇ ਇਹਨਾਂ ਦੇ ਨਾਲ ਮਿਲਾਪ ਕਰਕੇ ਉੱਥੋਂ ਅੱਗੇ ਨੂੰ ਜਾਣਾ ਕੀਤਾ ਹੈ, ਅੱਗੇ ਨੂੰ ਚਾਲੇ ਪਾਏ ਹਨ।
ਸਿੰਧ ਵਿਖੈ ਟਾਪੂ ਇਕ ਆਵਾ, ਦੇਸ ਬਿਸਿਹਰ ਜਾਕੋ ਨਾਵਾ।
ਤੇ ਚਲਦਿਆਂ ਹੋਇਆਂ ਸਮੁੰਦਰ ਦੇ ਵਿੱਚ ਇੱਕ ਟਾਪੂ ਆਇਆ ਹੈ, ਜਿਸ ਦਾ ਨਾਮ ਬਿਸੀਹਰ ਦੇਸ਼ ਹੈ। ਇਹ ਜਿਹੜਾ ਬਿਸੀਹਰ ਦੇਸ਼ ਹੈ, ਤਵਾਰੀਖ ਖਾਲਸਾ ਦੇ ਅਨੁਸਾਰ ਇਹ ਜਿਹੜਾ ਦੇਸ਼ ਹੈ ਇਹ ਮਣੀਪੁਰ ਦੇ ਇਲਾਕੇ ਦੇ ਵਿੱਚ ਪੈਂਦਾ ਹੈ। ਮਣੀਪੁਰ ਵੱਲ ਹੀ ਸਿੱਧ ਹੁੰਦਾ ਹੈ ਕਿ ਜਿਹੜਾ ਦੇਸ਼ ਹੈ ਇਹ ਮਨੀਪੁਰ ਵਾਲੇ ਪਾਸੇ ਹੈ। ਇਸ ਤਰ੍ਹਾਂ ਸਤਿਗੁਰੂ ਗਰੀਬ ਨਵਾਜ ਤੁਰਦਿਆਂ ਹੋਇਆਂ ਇਸ ਬਿਸੀਹਰ ਟਾਪੂ ਦੇ ਉੱਪਰ ਪਹੁੰਚੇ ਹਨ।
ਇਕ ਸੁੰਦਰ ਤਹ ਨਗਰ ਬਿਰਾਜਾ, ਚਹੁ ਦਿਸ ਜਿਸਕੇ ਉਪਬਨ ਛਾਜਾ।
ਤੇ ਉਸ ਦੇਸ਼ ਦੇ ਵਿੱਚ, ਉਸ ਟਾਪੂ ਦੇ ਵਿੱਚ ਇੱਕ ਬੜਾ ਸੁੰਦਰ ਨਗਰ ਹੈ, ਜਿਸ ਦੇ ਚਾਰੇ ਪਾਸੇ ਬੜਾ ਹੀ ਸੁੰਦਰ ਬਾਗ ਲੱਗਿਆ ਹੋਇਆ ਹੈ। ਚਾਰੇ ਪਾਸੇ ਬਾਗ ਲੱਗਿਆ ਹੋਇਆ ਹੈ ਤੇ ਇਹ ਨਗਰ ਜਿਹੜਾ ਹੈ ਸਾਰੇ ਪਾਸਿਓਂ ਬਾਗ ਦੇ ਨਾਲ ਘਿਰਿਆ ਹੋਇਆ ਹੈ।
ਬਨਿਓ ਸੋ ਗਿਰਦੇ ਦੁਰਗ ਉਮੰਗਾ, ਕਨ ਰੋਕਨ ਹਿਤ ਮਨਹੁ ਉਮੰਗਾ।
ਤੇ ਬਨਿਓ ਸੋ ਗਿਰਦੇ ਦੁਰਗ ਉਤੰਗਾ। ਉਸ ਨਗਰ ਦੇ ਵਿੱਚ ਜਿਹੜੇ ਕਿਲੇ ਹਨ ਬਹੁਤ ਉੱਚੇ ਉੱਚੇ ਬਣੇ ਹੋਏ ਹਨ, ਮਾਨੋ ਪਹਾੜਾਂ ਦੇ ਵਾਂਗ। ਤੇ ਉਹਨਾਂ ਦੇ ਹਿਰਦੇ ਵਿੱਚ ਇੱਛਾ ਹੋਵੇ ਕਿ ਬੱਦਲਾਂ ਨੂੰ ਰੋਕ ਲਈਏ, ਭਾਵ ਉਹਨਾਂ ਦੇ ਹਿਰਦੇ ਵਿੱਚ ਬੱਦਲਾਂ ਨੂੰ ਰੋਕਣ ਦੀ ਇੱਛਾ ਹੋਵੇ, ਇੰਨੇ ਉੱਚੇ ਉੱਚੇ ਕਿਲੇ ਬਣੇ ਹੋਏ ਹਨ, ਮੀਨਾਰ ਬਣੇ ਹੋਏ ਹਨ।
ਸੁਧਰਸੈਨ ਤਹ ਹੁਤੋ ਨਿਰਪਾਲਾ, ਕਰਤ ਰਾਜ ਤਹ ਦੇਸ ਵਿਸਾਲਾ।
ਤੇ ਸੁਧਰਸੈਨ ਉਸ ਨਗਰ ਦਾ ਰਾਜਾ ਸੀ ਜਿਹੜਾ ਉੱਥੇ ਰਾਜ ਕਰਨਾ ਕਰਦਾ ਸੀ।
ਪੁਰ ਕੇ ਵਹਿਰੇ ਥਾਂ ਰਮਣੀਕਾ, ਬਸੇ ਤਹ ਬੇਦੇ ਕੁਲ ਟੀਕਾ।
ਤੇ ਇਸ ਨਗਰ ਤੋਂ ਬਾਹਰ-ਬਾਰ ਇੱਕ ਸੁੰਦਰ ਅਸਥਾਨ ਦੇਖ ਕਰਕੇ ਧੰਨ ਗੁਰੂ ਨਾਨਕ ਸਾਹਿਬ ਜੀ ਭਾਈ ਬਾਲਾ ਤੇ ਭਾਈ ਮਰਦਾਨੇ ਦੇ ਸਮੇਤ ਰੁਕੇ ਹਨ।
ਨਿਸਾ ਬਿਤੀ ਇਕ ਭੀ ਪੁਨ ਸਾਰਾ, ਤਬ ਮਰਦਾਨੇ ਬਚਨ ਉਚਾਰਾ।
ਤੇ ਇੱਥੇ ਰੁਕ ਕਰਕੇ ਸਤਿਗੁਰੂ ਗਰੀਬ ਨਵਾਜ ਨੇ ਇੱਕ ਰਾਤ ਬਤੀਤ ਕੀਤੀ ਹੈ। ਸਵੇਰ ਚੜ੍ਹੀ ਹੈ, ਭਾਈ ਮਰਦਾਨਾ ਜੀ ਸਤਿਗੁਰੂ ਜੀ ਨੂੰ ਕਹਿਣ ਲੱਗੇ ਹਨ,
ਆਇਸ ਦੇਹੋ ਨਗਰ ਮਹਿ ਜਾਵੋ, ਜਾ ਆਇਸ ਦੇਹੋ ਨਗਰ ਮਹਿ ਜਾਵੋ, ਜਾਚ ਕਿਸੂ ਤੇ ਭੋਜਨ ਖਾਵੋ।
ਤੇ ਭਾਈ ਮਰਦਾਨਾ ਜੀ ਕਹਿਣ ਲੱਗੇ, ਸਤਿਗੁਰੂ ਜੀ ਮੈਨੂੰ ਆਗਿਆ ਦਿਓ ਤੇ ਮੈਂ ਨਗਰ ਦੇ ਵਿੱਚ ਜਾਵਾਂ, ਨਗਰ ਦੇ ਵਿੱਚ ਜਾ ਕਰਕੇ ਕਿਸੇ ਤੋਂ ਭੋਜਨ ਲੈ ਕਰਕੇ, ਭੋਜਨ ਮੰਗ ਕਰਕੇ ਛਕਣਾ ਕਰਾਂ ਤੇ ਆਪਣੀ ਭੁੱਖ ਦੂਰ ਕਰ ਲਵਾਂ।
ਬਿਗਸੇ ਸ੍ਰੀ ਮੁਖ ਮੁਝ ਸੋ ਕਹੀ, ਕਿਆ ਮਰਦਾਨੇ ਭਾਖਤ ਅਹੀ।
ਤੇ ਭਾਈ ਬਾਲਾ ਜੀ ਕਹਿਣ ਲੱਗੇ ਕਿ ਸਤਿਗੁਰੂ ਜੀ ਉਸ ਵੇਲੇ ਪ੍ਰਸੰਨ ਹੋ ਕਰਕੇ ਮੁਸਕਰਾ ਕੇ ਮੈਨੂੰ ਪੁੱਛਣ ਲੱਗ ਪਏ ਕਿ ਭਾਈ ਬਾਲਾ ਜੀ, ਇਹ ਭਾਈ ਮਰਦਾਨਾ ਜੀ ਕੀ ਕਹਿ ਰਹੇ ਹਨ?
ਮੈਂ ਬੋਲਿਓ ਇਹ ਜਨਮ ਸੁਭਾਉ, ਮਿਟਹਿ ਨਾ ਕੀਜਹਿ ਕੋਟ ਉਪਾਉ।
ਤੇ ਸਤਿਗੁਰੂ ਜੀ ਨੂੰ ਭਾਈ ਬਾਲਾ ਜੀ ਕਹਿਣ ਲੱਗੇ, ਸਤਿਗੁਰੂ ਜੀ ਇਹ ਤਾਂ ਜਨਮ ਦਾ ਹੀ ਸੁਭਾਅ ਹੈ, ਮਨੁੱਖਾ ਸਰੀਰ ਦਾ ਸੁਭਾਅ ਹੈ, ਕਿਸ ਨੂੰ ਭੁੱਖ ਲੱਗਦੀ ਹੈ ਤੇ ਭਾਈ ਮਰਦਾਨਾ ਜੀ ਨੂੰ ਤਾਂ ਵਿਸ਼ੇਸ਼ ਕਰਕੇ ਭੁੱਖ ਲੱਗਣਾ ਕਰਦੀ ਹੈ, ਤੇ ਕਰੋੜਾਂ ਉਪਾਅ ਕਰਕੇ ਵੀ ਇਹ ਭੁੱਖ ਨਹੀਂ ਮਿਟ ਸਕਦੀ ਹੈ। ਕਿੰਨੇ ਵੀ ਉਪਾਅ ਕਰ ਲਈਏ ਇਸ ਭੁੱਖ ਨੂੰ ਦੂਰ ਕਰਨ ਦੇ, ਥੋੜੇ ਸਮੇਂ ਬਾਅਦ ਇਸ ਜੀਵ ਦੇ ਸਰੀਰ ਨੂੰ ਫਿਰ ਭੁੱਖ ਲੱਗ ਜਾਂਦੀ ਹੈ। ਸਤਿਗੁਰੂ ਜੀ ਬਾਣੀ ਅੰਦਰ ਵੀ ਲਿਖਦੇ ਹਨ, ਸਾਢੇ ਤ੍ਰੈ ਮਣ ਦੇਹੁਰੀ ਚੱਲੈ ਪਾਣੀ ਅੰਨ। ਜਿਹੜੀ ਇਹ ਸਾਢੇ ਤਿੰਨ ਮਣ ਦੀ ਦੇਹੀ ਹੈ, ਇਹ ਪਾਣੀ ਤੇ ਅੰਨ ਦੇ ਸਹਾਰੇ ਹੀ ਚੱਲਦੀ ਹੈ।
ਸ੍ਰੀ ਮੁਖ ਭਨਹਿ ਸੁਨਹੁ ਮਰਦਾਨਾ, ਕਹਤੇ ਜਾਚੋ ਭੋਜਨ ਖਾਨਾ।
ਤੇ ਸਤਿਗੁਰੂ ਗਰੀਬ ਨਵਾਜ ਸੁਣ ਕਰਕੇ ਭਾਈ ਮਰਦਾਨਾ ਜੀ ਨੂੰ ਕਹਿਣ ਲੱਗੇ, ਭਾਈ ਮਰਦਾਨਾ ਜੀ ਤੁਸੀਂ ਨਗਰ ਦੇ ਵਿੱਚ ਜਾ ਕਰਕੇ ਕਿਹਦੇ ਕੋਲੋਂ ਭੋਜਨ ਲੈ ਕਰਕੇ ਖਾਓਗੇ?
ਜਹ ਢਿਗ ਕਰਹੁ ਰਜਾਏ, ਨਿਜ ਜਾਚੋ ਤਹ ਢਿਗ ਜਾਏ।
ਤੇ ਭਾਈ ਮਰਦਾਨਾ ਜੀ ਕਹਿਣ ਲੱਗੇ, ਸਤਿਗੁਰੂ ਜੀ ਜਿਹਦੇ ਕੋਲ ਤੁਸੀਂ ਮੈਨੂੰ ਆਗਿਆ ਦਿਓ, ਤੁਸੀਂ ਰਜ਼ਾ ਦਿਓ, ਤੇ ਮੈਂ ਫਿਰ ਉਹਦੇ ਕੋਲੋਂ ਹੀ ਜਾ ਕਰਕੇ ਇਹ ਭੋਜਨ ਮੰਗ ਕਰਕੇ, ਪ੍ਰਸ਼ਾਦਾ ਮੰਗ ਕਰਕੇ ਖਾ ਲਵਾਂਗਾ।
ਨਹਿ ਕੋ ਮੇਲੇ ਮਮ ਇਹਾ, ਸੁਨ ਸ੍ਰੀ ਗੁਰ ਅਲਾਏ।
ਤੇ ਸਤਿਗੁਰੂ ਗਰੀਬ ਨਵਾਜ ਸੁਣ ਕਰਕੇ ਭਾਈ ਮਰਦਾਨਾ ਜੀ ਨੂੰ ਕਹਿਣ ਲੱਗੇ, ਭਾਈ ਮਰਦਾਨਾ ਜੀ ਸਾਡਾ ਤੇ ਕੋਈ ਇੱਥੇ ਮੇਲੀ ਨਹੀਂ ਹੈ, ਸਾਡੇ ਕੋਈ ਮਿਲਾਪ ਦਾ ਇੱਥੇ ਇਸ ਨਗਰ ਦੇ ਵਿੱਚ ਨਹੀਂ ਰਹਿੰਦਾ ਹੈ, ਤੇ ਤੁਸੀਂ ਕਿਸ ਦੇ ਕੋਲੋਂ ਜਾ ਕਰਕੇ ਭੋਜਨ ਲੈ ਕਰਕੇ ਖਾਓਗੇ?
ਚੌਪਈ ਪਾਖਰ ਇਕ ਤਖਾਣ ਤਿਹ ਪੂਤਾ, ਝੰਡਾ ਨਾਮ ਰੁਚਤ ਕਰਤੂਤਾ।
ਤੇ ਸਤਿਗੁਰੂ ਜੀ ਕਹਿਣ ਲੱਗੇ, ਹਾਂ ਇਸ ਨਗਰ ਦੇ ਵਿੱਚ ਇੱਕ ਪਾਖਰ ਬਾਢੀ ਨਾਮ ਦਾ ਤਖਾਣ ਹੈ, ਤੇ ਉਹਦਾ ਇੱਕ ਪੁੱਤਰ ਹੈ ਜਿਸ ਦਾ ਨਾਮ ਹੈ ਝੰਡਾ। ਤੇ ਉਸ ਝੰਡੇ ਦੀ, ਭਾਈ ਝੰਡੇ ਦੀ ਬਹੁਤ ਸੁੰਦਰ ਕਰਨੀ ਹੈ, ਕਰਤੂਤ ਹੈ। ਉਹ ਬੜੀ ਸੁੰਦਰ ਕਰਨੀ ਦਾ ਮਾਲਕ ਹੈ, ਤੂੰ ਉਸ ਦੇ ਕੋਲ ਜਾਣਾ ਕਰ।
ਜਾਏ ਕਰੋ ਭੋਜਨ ਤੇ ਐਨਾ, ਮਰਦਾਨਾ ਗਮਨਿਓ ਸੁਨ ਬੈਨਾ।
ਤੇ ਸਤਿਗੁਰੂ ਗਰੀਬ ਨਵਾਜ ਕਹਿਣ ਲੱਗੇ, ਭਾਈ ਮਰਦਾਨਾ ਜੀ, ਤੁਸੀਂ ਉਹਦੇ ਘਰ ਜਾ ਕਰਕੇ ਤੇ ਪ੍ਰਸ਼ਾਦਾ ਛਕ ਲਵੋ। ਭਾਈ ਮਰਦਾਨਾ ਜੀ ਨੇ ਸੁਣਿਆ ਤੇ ਸੁਣ ਕਰਕੇ ਸਤਿਗੁਰੂ ਦੇ ਬਚਨ ਮੰਨ ਕਰਕੇ ਉਹਦੇ ਘਰ ਵੱਲ ਨੂੰ ਚੱਲ ਪਏ ਹਨ।
ਜਾਏ ਨਗਰ ਮਹਿ ਪ੍ਰਾਪਤ ਭਇਓ, ਬੂਝਤ ਬੂਝਤ ਕੋਸਿਕ ਗਇਓ।
ਤੇ ਇਸ ਤਰ੍ਹਾਂ ਨਗਰ ਦੇ ਵਿੱਚ ਚਲਾ ਗਿਆ ਹੈ। ਨਗਰ ਦੇ ਵਿੱਚ ਜਾ ਕਰਕੇ ਇੱਕ ਕੋਹ ਦੀ ਦੂਰੀ ਤੇ ਪਹੁੰਚਿਆ ਹੈ ਤੇ ਕੋਹ ਕੁ ਤੇ ਜਾ ਕਰਕੇ ਕਿਸੇ ਮਨੁੱਖ ਨੂੰ ਪੁੱਛਿਆ ਹੈ ਕਿ ਫਲਾਣੇ ਬੰਦੇ ਦਾ ਘਰ ਕਿੱਥੇ ਹੈ। ਇਸ ਤਰ੍ਹਾਂ ਕਿਸੇ ਮਨੁੱਖ ਨੂੰ ਪੁੱਛਣਾ ਕੀਤਾ ਹੈ।
ਤਬ ਇੱਕ ਮਾਨਵ ਤੇ ਸੰਗਾ, ਬੂਝਤ ਕੀਨ ਸਰਬ ਪ੍ਰਸੰਗਾ।
ਉਦੋਂ ਫਿਰ ਇੱਕ ਮਨੁੱਖ ਨੇ ਫਿਰ ਇਸ ਨੂੰ ਪੁੱਛਿਆ ਕਿ ਭਾਈ ਤੇਰਾ ਕੀ ਨਾਮ ਹੈ? ਇਹਦਾ ਸਾਰਾ ਜਿਹੜਾ ਪ੍ਰਸੰਗ ਹੈ, ਵੇਰਵਾ ਹੈ, ਭਾਈ ਮਰਦਾਨੇ ਤੋਂ ਪੁੱਛਿਆ ਹੈ।
ਕੋ ਹੈ ਤੂੰ ਕਹਤੇ ਚਲ ਆਇਓ, ਕੌਣ ਬਰਨ ਅਬ ਕਹਾਂ ਸਿਧਾਇਓ।
ਤੇ ਕਹਿਣ ਲੱਗਿਆ, ਭਾਈ ਤੂੰ ਕੌਣ ਹੈ, ਕਿੱਥੋਂ ਚੱਲ ਕਰਕੇ ਆਏ ਹੋ, ਤੁਹਾਡਾ ਕਿਹੜਾ ਵਰਣ ਹੈ, ਕਿਹੜੀ ਜਾਤ ਹੈ, ਕਿਹੜਾ ਧਰਮ ਹੈ, ਤੇ ਹੁਣ ਕਿੱਧਰ ਨੂੰ ਜਾਣਾ ਹੈ, ਕਿੱਧਰ ਚੱਲੇ ਹੋ? ਇਸ ਤਰ੍ਹਾਂ ਸਾਰਾ ਪ੍ਰਸੰਗ ਪੁੱਛਣ ਲੱਗੇ ਹਨ।
ਸੁਨ ਮਰਦਾਨੇ ਵਾਕ ਅਲਾਇਆ, ਝੰਡੇ ਕੋ ਘਰ ਦਿਹੋ ਬਤਾਇਆ।
ਤੇ ਇਸ ਤਰ੍ਹਾਂ ਸੁਣ ਕਰਕੇ ਭਾਈ ਮਰਦਾਨਾ ਜੀ ਨੇ ਬਚਨ ਕਹੇ, ਕਹਿਣ ਲੱਗੇ, ਮੈਨੂੰ ਭਾਈ ਝੰਡੇ ਦਾ ਘਰ ਦੱਸ ਦਵੋ ਕਿ ਭਾਈ ਝੰਡੇ ਦਾ ਘਰ ਕਿੱਧਰ ਹੈ, ਕਿਹੜੇ ਪਾਸੇ ਹੈ।
ਦੋਹਰਾ। ਬੂਝ ਲੈ ਗਇਓ ਸੋ ਹਮੈ, ਜਾਇ ਜੋ ਤੇ ਕੇ ਪਾਸ।
ਤੇ ਭਾਈ ਮਰਦਾਨਾ ਜੀ ਕਹਿਣ ਲੱਗੇ, ਜਦੋਂ ਅਸੀਂ ਉਸ ਦੇ ਕੋਲ ਜਾਵਾਂਗੇ, ਭਾਈ ਝੰਡੇ ਦੇ ਕੋਲ ਪਹੁੰਚਾਂਗੇ ਤੇ ਆਪ ਹੀ ਭਾਈ ਝੰਡਾ ਜੀ ਸਾਨੂੰ ਪੁੱਛ ਲੈਣਗੇ ਵੀ ਤੁਸੀਂ ਕੌਣ ਹੋ, ਕਿੱਥੋਂ ਆਏ ਹੋ, ਤੇ ਅਸੀਂ ਉਹਨਾਂ ਨੂੰ ਫਿਰ ਸਾਰਾ ਕੁਝ ਦੱਸ ਦਵਾਂਗੇ।
ਇੰਦਰਸੈਨ ਸੁਨ ਲੈ ਚਲਾ, ਐਠਾਂ ਜਹਠਾਂ ਹੁਤੋ ਅਵਾਸ।
ਤੇ ਇਸ ਤਰ੍ਹਾਂ ਜਦੋਂ ਉਸ ਮਨੁੱਖ ਨੇ, ਜਿਸ ਦਾ ਨਾਮ ਇੰਦਰਸੈਨ ਸੀ, ਉਸ ਇੰਦਰਸੈਨ ਨੇ ਜਦੋਂ ਭਾਈ ਮਰਦਾਨਾ ਜੀ ਦਾ ਜਵਾਬ ਸੁਣਿਆ ਤੇ ਸੁਣ ਕਰਕੇ ਫਿਰ ਜਿੱਥੇ ਭਾਈ ਝੰਡੇ ਦਾ ਘਰ ਸੀ, ਭਾਈ ਝੰਡੇ ਦੇ ਘਰ ਵੱਲ ਨੂੰ ਲੈ ਕਰਕੇ ਚੱਲ ਪਿਆ ਹੈ।
ਚੌਪਈ। ਝੰਡਾ ਮੰਜੇ ਬੁਨਨ ਕੇਤੋ, ਦੇਖ ਉਠਿਓ ਤੇ ਆਦਰ ਹੇਤੋ।
ਤੇ ਭਾਈ ਝੰਡਾ ਜੀ ਆਪਣੇ ਘਰ ਦੇ ਵਿੱਚ ਬੈਠੇ ਉਸ ਵੇਲੇ ਮੰਜਾ ਉਣ ਰਹੇ ਸਨ। ਜਦੋਂ ਉਹਨਾਂ ਨੇ ਦੇਖਿਆ ਕਿ ਮੇਰਾ ਮਿੱਤਰ ਉਗਰਸੈਨ ਆਇਆ ਹੈ, ਨਾਲ ਇੱਕ ਮਨੁੱਖ ਨੂੰ ਲੈ ਕਰਕੇ ਆਇਆ ਹੈ ਜਿਹੜਾ ਫਕੀਰ ਜਾਪਦਾ ਹੈ। ਤੇ ਇਸ ਤਰ੍ਹਾਂ ਫਿਰ ਉੱਠ ਕਰਕੇ ਆਦਰ ਸਤਿਕਾਰ ਕਰਨ ਵਾਸਤੇ ਉੱਠਿਆ ਹੈ।
ਤੂਰਨ ਸੁੰਦਰ ਮੰਝ ਡਸਾਇਓ, ਅਧਿਕ ਭਾਉ ਕਰ ਤਿਸਹਿ ਬਸਾਇਓ।
ਬੜਾ ਹੀ ਛੇਤੀ ਸੁੰਦਰ ਮੰਜਾ ਡਾਹਿਆ ਹੈ ਤੇ ਸੁੰਦਰ ਮੰਜਾ ਡਾਹ ਕਰਕੇ ਸਤ ਭਾਈ ਮਰਦਾਨਾ ਜੀ ਨੂੰ ਬਿਠਾਉਣਾ ਕੀਤਾ ਹੈ। ਬੜੇ ਪ੍ਰੇਮ ਦੇ ਨਾਲ ਭਾਈ ਮਰਦਾਨੇ ਨੂੰ ਉੱਥੇ ਬਿਠਾਇਆ ਹੈ।
ਇੰਦਰਸੈਨ ਪੁਨ ਬੈਨ ਉਚਾਰਾ, ਖੋਜਤ ਫਿਰਤ ਆਵਾਸ ਤੁਮਾਰਾ।
ਤੇ ਫਿਰ ਭਾਈ ਇੰਦਰਸੈਨ ਨੇ ਬਚਨ ਕਹੇ, ਕਹਿਣ ਲੱਗੇ ਭਾਈ ਝੰਡਾ ਜੀ, ਇਹ ਜਿਹੜੇ ਫਕੀਰ ਹਨ ਇਹ ਤੁਹਾਡਾ ਘਰ ਲੱਭਦੇ ਫਿਰਦੇ ਸਨ, ਇਹ ਤੁਹਾਡੇ ਘਰ ਦਾ ਪਤਾ ਪੁੱਛ ਰਹੇ ਸਨ।
ਬੂਝ ਰਹਿਓ ਹਉ ਸਰਬ ਪ੍ਰਸੰਗਾ, ਮੋਹਿ ਨਾ ਬਤਾਇਓ ਆਨਹੁ ਸੰਗਾ।
ਤੇ ਮੈਂ ਇਹਨਾਂ ਨੂੰ ਇਹਨਾਂ ਦੇ ਬਾਰੇ ਪੁੱਛਿਆ ਵੀ ਤੁਸੀਂ ਕੌਣ ਹੋ, ਕਿੱਥੋਂ ਆਏ ਹੋ, ਕਿੱਧਰ ਜਾਣਾ ਹੈ, ਕਿਹੜਾ ਵਰਨ ਹੈ, ਪਰ ਇਹਨਾਂ ਨੇ ਮੈਨੂੰ ਕੁਝ ਨਹੀਂ ਦੱਸਿਆ ਤੇ ਇਸ ਕਰਕੇ ਮੈਂ ਇਹਨਾਂ ਨੂੰ ਤੁਹਾਡੇ ਕੋਲ ਲੈ ਕਰਕੇ ਆਇਆ ਹਾਂ।
ਯਾ ਕੋ ਹੈ ਕੁਛ ਤੁਝ ਸੋ ਕਾਮਾ, ਯਾ ਤੇ ਚਲੇ ਆਵਾ ਤੁਝ ਧਾਮਾ।
ਤੇ ਇਸ ਦਾ ਤੁਹਾਡੇ ਨਾਲ ਕੋਈ ਕੰਮ ਹੈ, ਇਸ ਕਰਕੇ ਤੁਹਾਡੇ ਕੋਲ ਚੱਲ ਕਰਕੇ ਇਸ ਘਰ ਦੇ ਵਿੱਚ ਆਇਆ ਹੈ।
ਬੂਝਤ ਝੰਡਾ ਤਹ ਤੇ ਆਇਓ, ਕੌਣ ਨਾਮ ਕੋ ਬਰਨ ਸੁਹਾਇਓ।
ਭਾਈ ਝੰਡਾ ਜੀ ਪੁੱਛਣ ਲੱਗੇ, ਭਾਈ ਤੁਸੀਂ ਕੌਣ ਹੋ, ਕਿੱਥੋਂ ਚੱਲ ਕਰਕੇ ਆਏ ਹੋ, ਕਿਹੜਾ ਤੁਹਾਡਾ ਵਰਨ ਹੈ, ਕਿਹੜਾ ਦੇਸ਼ ਹੈ?
ਦੋਹਰਾ ਮਰਦਾਨਾ ਮਮ ਨਾਮ ਹੈ, ਬਰਨ ਮਿਰਾਸੀ ਜਾਨ।
ਤੇ ਭਾਈ ਮਰਦਾਨਾ ਜੀ ਕਹਿਣ ਲੱਗੇ ਕਿ ਮੇਰਾ ਨਾਮ ਭਾਈ ਮਰਦਾਨਾ ਹੈ, ਮੇਰਾ ਵਰਨ ਮਰਾਸੀ ਹੈ, ਮੈਂ ਮਰਾਸੀ ਜਾਤ ਦੇ ਵਿੱਚੋਂ ਹਾਂ।
ਤੁਮਰੇ ਨਿਕਟ ਪਠਾਇਓ, ਸ਼੍ਰੀ ਨਾਨਕ ਗੁਣ ਖਾਨ।
ਤੇ ਗੁਣਾਂ ਦੀ ਖਾਨ ਸ਼੍ਰੋਮਣੀ ਸਤਿਗੁਰੂ ਗੁਰੂ ਨਾਨਕ ਸਾਹਿਬ ਜੀਆਂ ਨੇ ਮੈਨੂੰ ਤੁਹਾਡੇ ਕੋਲ ਭੇਜਿਆ ਹੈ।
ਚੌਪਈ ਝੰਡਾ ਕਹੈ ਨਾ ਹੋ ਕਬ ਜਾਣਹਿ ਕਹਿ ਕੋ ਨਾਮ, ਜਿਹ ਕੋ ਨਾਮ ਨਾਨਕ ਨਾਮ ਬਖਾਨਤ।
ਤੇ ਭਾਈ ਝੰਡਾ ਜੀ ਕਹਿਣ ਲੱਗੇ, ਕਹਿੰਦੇ ਮੈਂ ਨਹੀਂ ਜਾਣਦਾ ਤੁਸੀਂ ਜਿਨ੍ਹਾਂ ਦਾ ਨਾਮ ਦੱਸ ਰਹੇ ਹੋ, ਜਿਨ੍ਹਾਂ ਦਾ ਤੁਸੀਂ ਨਾਮ ਲੈ ਰਹੇ ਹੋ, ਨਾਨਕ ਨਾਮ ਲੈ ਰਹੇ ਹੋ, ਮੈਂ ਉਹਨਾਂ ਨੂੰ ਨਹੀਂ ਜਾਣਦਾ ਹਾਂ। ਤੁਸੀਂ ਕਾਰਜ ਦੱਸਣਾ ਕਰੋ, ਤੁਸੀਂ ਕਿਵੇਂ ਆਏ ਹੋ?
ਆਗੇ ਸੁਨਾ ਨਾ ਦੇਖਾ ਕਬਹਿ, ਤੁਮਨੈ ਨਾਮ ਸੁਨਾਵਾ ਅਬਹਿ।
ਮੈਂ ਤਾਂ ਕਦੇ ਉਹਨਾਂ ਦਾ ਨਾਮ ਸੁਣਿਆ ਵੀ ਨਹੀਂ ਹੈ, ਨਾ ਕਦੇ ਉਹਨਾਂ ਨੂੰ ਦੇਖਿਆ ਹੈ। ਤੁਸੀਂ ਹੀ ਹੁਣ ਉਹਨਾਂ ਦਾ ਆ ਕਰਕੇ ਨਾਮ ਦੱਸਿਆ ਹੈ ਕਿ ਕਿਸੇ ਨਾਨਕ ਨਾਮ ਦੇ ਮਨੁੱਖ ਨੇ ਮੈਨੂੰ ਤੁਹਾਡੇ ਕੋਲ ਜਾਂ ਤੁਹਾਨੂੰ ਮੇਰੇ ਕੋਲ ਭੇਜਣਾ ਕੀਤਾ ਹੈ।
ਤੂੰ ਨਹਿ ਜਾਣਤ ਸੋ ਮੁਝ ਤੁਝੇ ਜਾਣਹਿ, ਚਲੋ ਹਜੂਰ ਲੈ ਪਹਿਚਾਨਹਿ।
ਤੇ ਭਾਈ ਮਰਦਾਨਾ ਜੀ ਕਹਿਣ ਲੱਗੇ, ਕਹਿੰਦੇ ਭਾਈ ਝੰਡਾ ਜੀ, ਤੁਸੀਂ ਉਹਨਾਂ ਨੂੰ ਨਹੀਂ ਜਾਣਦੇ ਹੋ, ਪਰ ਉਹ ਤੁਹਾਨੂੰ ਚੰਗੀ ਤਰ੍ਹਾਂ ਜਾਣਦੇ ਹਨ, ਤੇ ਇਸ ਕਰਕੇ ਤੁਸੀਂ ਉਹਨਾਂ ਦੇ ਕੋਲ ਚੱਲੋ ਤੇ ਚੱਲ ਕਰਕੇ ਉਹਨਾਂ ਦੇ ਹਜ਼ੂਰ ਉਹਨਾਂ ਨੂੰ ਪਛਾਣ ਲੈਣਾ ਕਰੋ, ਉਹਨਾਂ ਦੇ ਦਰਸ਼ਨ ਕਰਨਾ ਕਰੋ।
ਜੇ ਪਛਾਨ ਤੋ ਮੁਝੈ ਪਠਾਵਾ, ਬਿਨ ਜਾਣੇ ਸੁਧ ਕਹਿ ਕੋ ਆਵਾ।
ਤੇ ਕਹਿਣ ਲੱਗੇ ਜੇਕਰ ਉਹ ਤੁਹਾਨੂੰ ਪਛਾਣਦੇ ਹਨ ਤਾਂ ਹੀ ਉਹਨਾਂ ਨੇ ਮੈਨੂੰ ਤੁਹਾਡੇ ਕੋਲ ਭੇਜਿਆ ਹੈ, ਜੇਕਰ ਪਛਾਣਦੇ ਨਾ ਹੋਣ ਤੇ ਮੈਨੂੰ ਤੁਹਾਡੇ ਕੋਲ ਕਿਵੇਂ ਭੇਜ ਸਕਦੇ ਹਨ? ਕੋਈ ਇਸ ਤਰ੍ਹਾਂ ਕਿਸੇ ਨੂੰ ਜਾਣੇ ਤੋਂ ਬਿਨਾਂ ਕਿਸੇ ਕੋਲ ਕਿਵੇਂ ਭੇਜ ਸਕਦਾ ਹੈ?
ਸੁਨ ਇਵ ਝੰਡਾ ਬੁੱਧ ਵਿਸੇਖਾ, ਬੂਝਤ ਕੋ ਸਰੀਰ ਤਿਨ ਵੇਖਾ।
ਤੇ ਇਸ ਤਰ੍ਹਾਂ ਸੁਣ ਕਰਕੇ ਭਾਈ ਝੰਡਾ ਜੀ ਜੋ ਬਹੁਤ ਬੁੱਧੀਵਾਨ ਹਨ, ਬੜੀ ਸ੍ਰੇਸ਼ਟ ਬੁੱਧੀਵਾਨ ਵਾਲੇ ਹਨ, ਤੇ ਪੁੱਛਣ ਲੱਗੇ, ਕਹਿੰਦੇ ਭਾਈ ਮਰਦਾਨਾ ਜੀ, ਤੁਸੀਂ ਦੱਸੋ ਕਿ ਉਹਨਾਂ ਦਾ ਕਿਹੜਾ ਵੇਖ ਹੈ, ਕਿਹੜਾ ਲਿਬਾਸ ਉਹਨਾਂ ਨੇ ਧਾਰਨ ਕੀਤਾ ਹੈ, ਕਿਸ ਤਰ੍ਹਾਂ ਦਾ ਉਹਨਾਂ ਦਾ ਸਰੂਪ ਹੈ?
ਜਿਸ ਪ੍ਰਕਾਰ ਕੇ ਹੋਇ ਤਿਨ ਰੀਤੀ, ਲੈ ਗਵਨਿਓ ਤਪਾ ਤਸ ਭੇਟ ਪਰੀਤਾ।
ਤੇ ਜਿਵੇਂ ਦੀ ਉਹਨਾਂ ਦੀ ਰੀਤ ਹੋਵੇ ਫਿਰ ਉਵੇਂ ਦੀ ਭੇਟਾ ਲੈ ਕਰਕੇ, ਉਵੇਂ ਦੀ ਉਪਾਇਨ ਲੈ ਕਰਕੇ ਤੇ ਉਹਨਾਂ ਦੇ ਕੋਲ ਜਾਣਾ ਕਰੀਏ ਤੇ ਜਾ ਕਰਕੇ ਉਹਨਾਂ ਦੇ ਦਰਸ਼ਨ ਕਰਨਾ ਕਰੀਏ।
ਪੁਨ ਮਰਦਾਨੇ ਬੈਨ ਅਲਾਇਆ, ਜਗ ਮਹਿ ਨਾਨਕ ਤਪਾ ਕਹਾਇਆ।
ਤੇ ਫੇਰ ਭਾਈ ਮਰਦਾਨਾ ਜੀ ਕਹਿਣ ਲੱਗੇ ਕਿ ਉਹ ਸੰਸਾਰ ਦੇ ਵਿੱਚ ਨਾਨਕ ਤਪਾ ਨਾਮ ਤੋਂ ਜਾਣੇ ਜਾਂਦੇ ਹਨ
ਵੇਸ ਉਦਾਸ ਸਰੀਰ ਬਿਰਾਜੈ, ਤਿਨ ਕੇ ਦਰਸ਼ਨ ਕਰਮਲ ਭਾਜੈ।
ਤੇ ਉਹਨਾਂ ਦਾ ਉਦਾਸੀ ਸਰੂਪ ਹੈ। ਉਹਨਾਂ ਨੇ ਆਪਣੇ ਸਰੀਰ ਦੇ ਉੱਪਰ ਉਦਾਸੀ ਲਿਬਾਸ ਧਾਰਨ ਕੀਤਾ ਹੈ, ਜਿਨ੍ਹਾਂ ਦੇ ਦਰਸ਼ਨ ਕਰਨ ਦੇ ਨਾਲ ਪਾਪ ਨਾਸ ਹੋ ਜਾਂਦੇ ਹਨ, ਕੱਟੇ ਜਾਂਦੇ ਹਨ।
ਦੋਹਰਾ ਝੰਡਾ ਹਿਰਦੈ ਵਿਚਾਰਹਿ, ਕੋ ਅਤੀਤ ਸੁਧ ਸੁਭ ਹੋਏ।
ਤੇ ਭਾਈ ਝੰਡਾ ਜੀ ਇਸ ਤਰ੍ਹਾਂ ਸੁਣ ਕਰਕੇ ਆਪਣੇ ਹਿਰਦੇ ਵਿੱਚ ਵਿਚਾਰ ਕਰਨ ਲੱਗੇ ਕਿ ਇਹ ਕੋਈ ਜ਼ਰੂਰ ਕੋਈ ਸ੍ਰੇਸ਼ਟ, ਕੋਈ ਚੰਗਾ ਸਾਧੂ ਹੋਵੇਗਾ, ਕੋਈ ਅਤੀਤ, ਕੋਈ ਮਨੁੱਖ, ਕੋਈ ਅਤਿਥੀ ਸਾਧੂ ਮਹਾ ਮਹਾਪੁਰਸ਼ ਹੋਣਾ ਕਰੇਗਾ।
ਅਸਨ ਕਰਨ ਆਇਸ ਦਏ, ਸਦਨ ਅੰਗਨਾ ਜੋਏ।
ਤੇ ਇਸ ਤਰ੍ਹਾਂ ਫਿਰ ਉਹ ਭਾਈ ਝੰਡਾ ਜੀ ਨੇ ਆਪਣੇ ਹਿਰਦੇ ਵਿੱਚ ਵਿਚਾਰ ਕਰਕੇ ਤੇ ਆਪਣੇ ਘਰ ਦੇ ਵਿੱਚ ਆਪਣੀ ਘਰਵਾਲੀ ਨੂੰ ਭੋਜਨ ਤਿਆਰ ਕਰਨ ਵਾਸਤੇ ਕਹਿ ਦਿੱਤਾ ਹੈ।
ਚੌਪਈ ਇੰਦਰਸੈਨ ਨਿਜ ਸਦਨ ਸਿਧਾਰਾ, ਝੰਡਾ ਉਪਬਨ ਵਿਖੈ ਪਸਾਰਾ।
ਤੇ ਭਾਈ ਇੰਦਰਸੈਨ ਜਿਹੜਾ ਆਇਆ ਸੀ ਨਾਲ, ਉਹ ਆਪਣੇ ਘਰ ਨੂੰ ਚਲਾ ਗਿਆ ਹੈ। ਤੇ ਝੰਡਾ ਉਪਬਨ ਵਿਖੈ ਪਧਾਰਾ, ਭਾਈ ਝੰਡਾ ਬਾਗ ਦੇ ਵਿੱਚ ਚਲਾ ਗਿਆ ਹੈ।
ਪੁਸ਼ਪ ਮਦਰ ਫਲ ਤਹਿ ਤੇ ਆਨੇ, ਦੇਖ ਬਚਨ ਭਾਖੇ ਮਰਦਾਨੇ।
ਤੇ ਸਤਿਗੁਰਾਂ ਨੂੰ ਭੇਟ ਕਰਨ ਵਾਸਤੇ ਬਾਗ ਦੇ ਵਿੱਚੋਂ ਜਾ ਕਰਕੇ ਬੜੇ ਸੁੰਦਰ ਸੋਹਣੇ ਸੋਹਣੇ ਫੁੱਲ ਤੇ ਬੜੇ ਸੁੰਦਰ ਰਸੀਲੇ ਮਿੱਠੇ ਫਲ ਲੈ ਕਰਕੇ ਆਇਆ ਹੈ। ਦੇਖ ਬਚਨ ਭਾਖੇ ਮਰਦਾਨੇ, ਇਸ ਤਰ੍ਹਾਂ ਦੇਖ ਕਰਕੇ ਭਾਈ ਮਰਦਾਨਾ ਜੀ ਨੇ ਫਿਰ ਬਚਨ ਕਹੇ, ਪੁੱਛਣਾ ਕੀਤਾ ਹੈ।
ਹੁਤੋ ਕੌਣ ਆਏ ਜੋ ਮਮ ਸੰਗਾ, ਸੁਭ ਸੁਭਾਏ ਜਨ ਰੁਚਰ ਰੁਚਰ ਅਨੰਗਾ।
ਤੇ ਭਾਈ ਮਰਦਾਨਾ ਜੀ ਪੁੱਛਣ ਲੱਗੇ, ਕਹਿੰਦੇ ਕਿ ਇਹ ਜਿਹੜਾ ਮੇਰੇ ਨਾਲ ਆਇਆ ਸੀ ਇਹ ਮਨੁੱਖ ਕੌਣ ਸੀ, ਜਿਹਦਾ ਬੜਾ ਚੰਗਾ ਸੁਭਾਅ ਸੀ, ਬੜਾ ਸ੍ਰੇਸ਼ਟ ਸੁਭਾਅ ਸੀ ਤੇ ਬੜੀ ਹੀ ਮਿੱਠੀ ਬੋਲੀ ਵਾਲਾ ਸੀ, ਇਹ ਕੌਣ ਸੀ, ਮੈਨੂੰ ਇਸ ਦੇ ਬਾਰੇ ਦੱਸਣਾ ਕਰੋ।
ਮੁਝ ਕੋ ਤੁਮਰੇ ਧਾਮ ਲਿਆਵਾ, ਮਧੁਰ ਗਿਰਾ ਕਹੈ ਸੁਖ ਉਪਜਾਵਾ।
ਜਿਹੜਾ ਮੈਨੂੰ ਤੁਹਾਡੇ ਘਰ ਦੇ ਵਿੱਚ ਇੱਥੇ ਛੱਡ ਕਰਕੇ ਗਿਆ ਤੇ ਫਿਰ ਬੜੇ ਮਿੱਠੇ ਬਚਨ ਬੋਲ ਕਰਕੇ, ਬੜੇ ਮਿਠਾਸ ਦੇ ਸਹਿਤ ਬੋਲਦਾ ਤੇ ਬੜੇ ਸੁੰਦਰ ਬਚਨ ਕਹਿ ਕਰਕੇ ਸੁੱਖ ਪਾਉਣਾ ਕਰਦਾ ਤੇ ਸਾਹਮਣੇ ਵਾਲੇ ਨੂੰ ਵੀ ਸੁੱਖ ਦਿੰਦਾ ਹੈ।
ਝੰਡਾ ਕਹੈ ਨਗਰ ਨ੍ਰਿਪ ਜੋ, ਯਾ ਕੋ ਮਾਤੁਲ ਲਾਗਹਿ ਸੋ।
ਤੇ ਝੰਡਾ ਜੀ ਕਹਿਣ ਲੱਗੇ, ਕਹਿੰਦੇ ਇਹ ਜੋ ਨਗਰ ਦਾ ਰਾਜਾ ਹੈ, ਉਹ ਨਗਰ ਦਾ ਰਾਜਾ ਇਸ ਦਾ ਮਾਮਾ ਲੱਗਦਾ ਹੈ
ਮੁਝ ਸੋ ਪ੍ਰੀਤ ਕਰਹਿ ਅਧਿਕਾਈ, ਕਰਤ ਭਗਤ ਹੋਵਤ ਇਕ ਥਾਈ।
ਤੇ ਇਹ ਉਸ ਰਾਜੇ ਦਾ ਭਣੇਵਾਂ ਹੈ ਤੇ ਮੇਰੇ ਨਾਲ ਬੜੀ ਹੀ ਪ੍ਰੀਤ ਕਰਦਾ ਹੈ, ਮੇਰੇ ਨਾਲ ਇਸ ਦਾ ਬੜਾ ਪ੍ਰੇਮ ਹੈ ਤੇ ਅਸੀਂ ਦੋਵੇਂ ਇੱਕ ਥਾਂ ਤੇ ਇਕੱਠੇ ਬੈਠ ਕਰਕੇ ਤੇ ਪਰਮੇਸ਼ਰ ਦੀ ਭਗਤੀ ਕਰਦੇ ਹਾਂ, ਅਕਾਲ ਪੁਰਖ ਪਰਮੇਸ਼ਰ ਦੇ ਗੀਤ ਗਾਇਨ ਕਰਦੇ ਹਾਂ
ਪ੍ਰਭ ਕੋ ਸੋ ਜਸ ਗਾਇ ਕਰ ਪ੍ਰੇਮਾ, ਹੋਇ ਇਕਾਂਤ ਇਹ ਹਮਰੋ ਨੇਮਾ।
ਤੇ ਅਸੀਂ ਦੋਨੇ ਹੀ ਇਕੱਠੇ ਹੋ ਕਰਕੇ ਇਕਾਂਤ ਵਿੱਚ ਹੋ ਕਰਕੇ ਪ੍ਰਭੂ ਦਾ ਸ੍ਰੇਸ਼ਟ ਜਸ ਗਾਇਨ ਕਰਦੇ ਹਾਂ। ਇਹੀ ਸਾਡਾ ਦੋਨਾਂ ਦਾ ਨੇਮ ਹੈ।
ਕਰ ਵਿਚਾਰ ਆਤਮ ਅਭਿਆਸਾ, ਉਰ ਮਦ ਬ੍ਰਿਧਹਿ ਅਧਿਕ ਹੁਲਾਸਾ।
ਤੇ ਇਸ ਤਰ੍ਹਾਂ ਵਿਚਾਰ ਕਰਕੇ, ਆਤਮ ਅਭਿਆਸ ਦੀ ਵਿਚਾਰ ਕਰਕੇ ਸਾਡੇ ਹਿਰਦੇ ਦੇ ਵਿੱਚ ਬਹੁਤ ਹੁਲਾਸ, ਬੜੀ ਪ੍ਰੇਮ ਭਾਵਨਾ, ਬੜਾ ਖੇੜਾ ਜਿਹੜਾ ਹੈ ਵੱਧ ਜਾਂਦਾ ਹੈ।
ਸੁਨ ਮਰਦਾਨੇ ਬਚਨ ਉਚਾਰੇ, ਧੰਨ ਸੰਤ ਤੁਮ ਪ੍ਰਭ ਕੇ ਪਿਆਰੇ।
ਤੇ ਇਸ ਤਰ੍ਹਾਂ ਸੁਣ ਕਰਕੇ ਭਾਈ ਮਰਦਾਨਾ ਜੀ ਕਹਿਣ ਲੱਗੇ, ਤੁਸੀਂ ਧੰਨ ਹੋ, ਤੁਹਾਡੀ ਕਰਨੀ ਧੰਨ ਹੈ, ਤੁਹਾਡੀ ਕਰਨੀ ਬੜੀ ਸੁੰਦਰ ਹੈ, ਤੁਸੀਂ ਪ੍ਰਭੂ ਦੇ ਪਿਆਰੇ ਸੰਤ ਜਨ ਹੋ
ਧਰ ਉਰ ਸੁਮਤ ਭਗਤ ਮਨ ਰੰਗੇ, ਮਿਲ ਕੇ ਕਰੋ ਸਦਾ ਸਤ ਸੰਗੇ।
ਤੇ ਸਦਾ ਹੀ ਤੁਸੀਂ ਆਪਣੇ ਹਿਰਦੇ ਵਿੱਚ ਪ੍ਰੇਮ ਧਾਰਨ ਕਰਕੇ, ਸਦਾ ਸ੍ਰੇਸ਼ਟ ਮਤ ਧਾਰਨ ਕਰਕੇ ਤੇ ਭਗਤੀ ਦੇ ਵਿੱਚ ਭਿੱਜ ਕਰਕੇ ਸਦਾ ਹੀ ਸਤ ਸੰਗਤ ਕਰਦੇ ਰਹੋ ਤੇ ਪਰਮੇਸ਼ਰ ਦੇ ਗੀਤ ਗਾਇਨ ਕਰਦੇ ਰਹੋ। ਇਸ ਤਰ੍ਹਾਂ ਭਾਈ ਮਰਦਾਨਾ ਜੀ ਇਸ ਝੰਡਾ ਨੂੰ ਕਹਿ ਰਹੇ ਹਨ। ਤੇ ਹੁਣ ਜਿਵੇਂ ਝੰਡਾ ਜੀ ਤੇ ਭਾਈ ਮਰਦਾਨਾ ਜੀ ਇਹ ਦੋਵੇਂ ਹੀ ਸਤਿਗੁਰਾਂ ਦੇ ਵਾਸਤੇ ਪ੍ਰਸ਼ਾਦਾ ਲੈ ਕਰਕੇ ਜਾਂਦੇ ਹਨ, ਜਿਵੇਂ ਜਾ ਕਰਕੇ ਸਤਿਗੁਰੂ ਗਰੀਬ ਨਵਾਜ ਜੀ ਦਰਸ਼ਨ ਕਰਨਾ ਕਰਦੇ ਹਨ, ਜਿਵੇਂ ਸਤਿਗੁਰੂ ਜੀ ਇਹਨਾਂ ਨੂੰ ਉਪਦੇਸ਼ ਦੀ ਬਖਸ਼ਿਸ਼ ਕਰਦੇ ਨੇ, ਉਹ ਸਾਰੀ ਵਿਚਾਰ ਵਾਰਤਾ ਆਉਣ ਵਾਲੇ ਪ੍ਰਸੰਗਾਂ ਦੇ ਵਿੱਚ ਸਰਵਣ ਕਰਾਂਗੇ। ਸਤਿਗੁਰੂ ਗਰੀਬ ਨਵਾਜ ਕਿਰਪਾ ਕਰਨ। ਇਥੋਂ ਤੱਕ ਵਿਚਾਰ ਕਰਦਿਆਂ ਹੋਈਆਂ ਬੇਅੰਤ ਭੁੱਲਾਂ ਚੁੱਕਾਂ ਦੀ ਖਿਮਾ, ਅਗਾਂਹ ਤੋਂ ਸਤਿਗੁਰੂ ਜੀ ਸੁਮੱਤ ਬਖਸ਼ਣ ਜੀ।
ਸੁਨ ਮਰਦਾਨੇ ਬਚਨ ਉਚਾਰੇ, ਧੰਨ ਸੰਤ ਤੁਮ ਪ੍ਰਭ ਕੇ ਪਿਆਰੇ। ਧਰ ਉਰ ਸੁਮਤ ਭਗਤ ਮਨ ਰੰਗੇ, ਮਿਲ ਕੈ ਕਰੋ ਸਦਾ ਸਤ ਸੰਗੇ।
ਹੇ ਗੋਬਿੰਦ ਹੇ ਗੋਪਾਲ ਹੇ ਦਇਆਲ ਲਾਲ, ਪ੍ਰਾਨ ਨਾਥ ਅਨਾਥ ਸਖੇ ਦੀਨ ਦਰਦ ਨਿਵਾਰ। ਹੇ ਸਮਰੱਥ ਅਗਮ ਪੂਰਨ ਮੋਹਿ ਮਾਇਆ ਧਾਰ, ਅੰਧ ਕੂਪ ਮਹਾ ਭਿਆਨ ਨਾਨਕ ਪਾਰ ਉਤਾਰ। ਆਏ ਪ੍ਰਭ ਸਰਣਾਗਤੀ ਕਿਰਪਾ ਨਿਧ ਦਇਆਲ, ਏਕ ਅੱਖਰ ਹਰ ਮਨ ਬਸਤ ਨਾਨਕ ਹੋਤ ਨਿਹਾਲ। ਵਾਹਿਗੁਰੂ ਨਾਮ ਜਹਾਜ ਹੈ, ਚੜ੍ਹੇ ਸੋ ਉਤਰੈ ਪਾਰ। ਜੋ ਸਰਦਾ ਕਰ ਸੇਵ ਦੇ ਪਾਰ ਉਤਾਰਨ ਹਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।